ਅੱਜ ਪੰਜਾਬ ਦੇ ਵਿੱਚ ਜਿੱਥੇ ਸਾਰੀਆਂ ਥਾਵਾਂ ਦੇ ਉੱਤੇ ਮੀਂਹ ਪਿਆ, ਉੱਥੇ ਪਹਾੜ ਦੇ ਵਿੱਚ ਵੀ ਕਾਫੀ ਬਾਰਿਸ਼ ਜਿਹੜੀ ਆ ਉਹ ਹੋਈ ਆ। ਉਹਦੇ ਕਾਰਨ ਆ ਤੁਸੀਂ ਦੇਖ ਸਕਦੇ ਆ ਕਿ ਸਤਲੁਜ ਦਰਿਆ ਦੇ ਵਿੱਚ ਜਿਹੜਾ ਪਾਣੀ ਆ, ਉਹਦਾ ਪੱਧਰ ਕਾਫੀ ਇੱਥੇ ਵਧਿਆ ਹੋਇਆ ਇਹ ਸਾਨੂੰ ਨਜ਼ਰ ਆ ਰਿਹਾ। ਸਤਲੁਜ ਦਰਿਆ ਦੇ ਕੰਢੇ ਤੇ ਇਹ ਅਸੀਂ ਖੜ੍ਹੇ ਆਂ। ਬਹੁਤ ਹੀ ਤਰ੍ਹਾਂ ਤਰ੍ਹਾਂ ਦੀ ਵੰਨ ਸੁਵੰਨੀ ਜਿਹੜੀਆਂ ਬੂਟੀਆਂ ਨੇ, ਉਹ ਸਤਲੁਜ ਦੇ ਏਰੀਏ ਦੇ ਵਿੱਚ ਕਾਫੀ ਜਿਹੜੀਆਂ ਉਹ ਨਜ਼ਰ ਆਉਂਦੀਆਂ, ਕਿਉਂਕਿ ਪਹਾੜਾਂ ਤੋਂ ਉੱਤੋਂ ਜਿਹੜੀਆਂ ਨੇ ਉਹ ਬੂਟੀਆਂ, ਉਹ ਪਾਣੀ ਦੇ ਨਾਲ ਉਹਨਾਂ ਦਾ ਜਿਹੜਾ ਬੀਜ ਆ, ਉਹ ਹੜ੍ਹ ਕੇ ਇਸ ਏਰੀਏ ਦੇ ਵਿੱਚ ਆ ਜਾਂਦਾ। ਸੋ ਜਦੋਂ ਉਹ ਬੂਟੀਆਂ ਦੇ ਜਿਹੜੇ ਬੀਜ ਆ, ਉਹ ਇਸ ਏਰੀਏ ਦੇ ਵਿੱਚ ਜਿੰਨੇ ਵੀ ਸਤਲੁਜ ਦਰਿਆ ਦੇ ਲਾਗੇ ਇਹ ਜਿਹੜੇ ਪਿੰਡ ਪੈਂਦੇ ਆ, ਉਹਨਾਂ ਨੂੰ ਅਸੀਂ ਬੇਟ ਵੀ ਕਹਿੰਦੇ ਆ। ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਝੋਨਾ ਹੈ, ਉਸ ਨੂੰ ਵੱਧ ਬਿਮਾਰੀ ਪੈਂਦੀ ਆ, ਵੱਧ ਬਿਮਾਰੀਆਂ ਦਾ ਇੱਥੇ ਕਿਸਾਨਾਂ ਨੂੰ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ, ਕਿਉਂਕਿ ਜਿਹੜੀ ਫੰਗਸ ਹੈ ਉਹ ਜਿਹੜੀ ਇਹ ਬੂਟੀਆਂ ਦੇ ਰਾਹੀਂ, ਇਹ ਪਹਿਲਾਂ ਜਿਹੜੀ ਫੰਗਸ ਆ ਉਹ ਬੂਟੀਆਂ ਨੂੰ ਲੱਗਦੀ ਆ, ਉਸ ਤੋਂ ਬਾਅਦ ਹਵਾ ਦੇ ਰਾਹੀਂ ਜਿਹੜੇ ਉਹਨਾਂ ਦੇ ਬੀਜ ਵੀ ਜਿੱਥੇ ਏਰੀਏ ਦੇ ਵਿੱਚ ਫੈਲ ਜਾਂਦੇ ਆ ਤੇ ਜਿਹੜੀ ਫੰਗਸ ਆ ਉਹ ਵੀ ਉਹ ਇਸ ਏਰੀਏ ਦੇ ਵਿੱਚ ਫੈਲ ਜਾਂਦੀ ਆ। ਤੇ ਜੇ ਅਸੀਂ ਗੱਲ ਕਰੀਏ ਜਿਵੇਂ ਕਿ ਹਲਦੀ ਰੋਗ ਆ, ਉਹ ਵੀ ਇੱਕ ਬੂਟੀ ਆ ਜਿਹਨੂੰ ਸਭ ਤੋਂ ਪਹਿਲਾਂ ਹਲਦੀ ਰੋਗ ਪੈਂਦਾ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਹਵਾ ਦੇ ਰਾਹੀਂ ਅੱਗੇ ਤੋਂ ਅੱਗੇ ਫੈਲਦਾ ਤੇ ਝੋਨੇ ਤੱਕ ਵੀ ਪਹੁੰਚ ਜਾਂਦਾ। ਮੈਂ ਇਹ ਨਹੀਂ ਕਹਿੰਦਾ ਕਿ ਪੰਜਾਬ ਦੇ ਵਿੱਚ ਹੋਰ ਥਾਵਾਂ ਦੇ ਉੱਤੇ ਜਿਹੜਾ ਆ ਉਹ ਬਿਮਾਰੀਆਂ ਨਹੀਂ ਪੈਂਦੀਆਂ। ਬਿਮਾਰੀਆਂ ਜ਼ਰੂਰ ਸਾਰੇ ਪੰਜਾਬ ਕੀ, ਸਾਰੀ ਭਾਰਤ ਦੇ ਵਿੱਚ ਨਜ਼ਰ ਆਉਂਦੀਆਂ, ਪਰ ਬੇਟ ਏਰੀਏ ਦੇ ਵਿੱਚ ਜਿੱਥੇ ਦਰਿਆ ਬਿਲਕੁਲ ਨੇੜੇ ਆ, ਉੱਥੇ ਜਿਹੜਾ ਕੁਛ ਪਾਣੀ ਦੀ ਵੀ ਜਿਹੜੀ ਆ ਉਹ ਹੁੰਮਸ ਹੋ ਜਾਂਦੀ ਆ, ਤਾਂ ਉਸ ਕਾਰਨ ਜਿਹੜੀਆਂ ਬਿਮਾਰੀਆਂ ਨੇ ਉਹ ਸਾਨੂੰ ਵੱਧ ਨਜ਼ਰ ਆਉਂਦੀਆਂ। ਭਾਵੇਂ ਕਿ ਹੁਣ ਜਿਹੜੇ ਬੀਜ ਆ ਉਹ ਦਿਨ ਪ੍ਰਤੀ ਦਿਨ ਬਹੁਤ ਹੀ ਵਧੀਆ ਕਿਸਮਾਂ ਦੇ ਆ ਚੁੱਕੇ ਆ ਤੇ ਜਿਹੜੇ ਕਿ ਹਰ ਇੱਕ ਬਿਮਾਰੀ ਦਾ ਟਾਕਰਾ ਉਹ ਵਧੇਰੇ ਕਰਨ ਦੀ ਸਮਰੱਥਾ ਰੱਖਦੇ ਆ, ਪਰ ਫਿਰ ਵੀ ਇਸ ਏਰੀਏ ਦੇ ਜਿਹੜੇ ਕਿਸਾਨ ਆ, ਉਹਨਾਂ ਤੋਂ ਅਸੀਂ ਜਿਹੜਾ ਇੱਥੇ ਸਰਵਾ ਕੀਤਾ ਕਿ ਜਿਹੜੀ ਬਿਮਾਰੀ ਆ ਉਹ ਜਿਵੇਂ ਢਾਹਾ ਤੇ ਦੁਆਬਾ ਹੈਗਾ ਆ, ਉਹਦੇ ਨਾਲੋਂ ਵੱਧ ਜਿਹੜੀ ਆ ਇਹ ਬਿਮਾਰੀ ਇੱਥੇ ਕਿਉਂ ਪੈਂਦੀ ਆ? ਤੇ ਕਿਸਾਨਾਂ ਦਾ ਇਹੀ ਕਹਿਣਾ ਹੈਗਾ ਕਿ ਜਿਹੜਾ ਇਹ ਏਰੀਆ ਹੈਗਾ ਆ ਦਰਿਆਈ, ਇਹਦੇ ਵਿੱਚ ਕੁਛ ਹੁੰਮਸ ਦਾ ਕਾਰਨ ਆ ਤੇ ਦੂਜਾ ਕੁਝ ਅਜਿਹੀਆਂ ਬੂਟੀਆਂ ਜ਼ਰੂਰ ਇੱਥੇ ਹਨ ਜਿਨ੍ਹਾਂ ਦੇ ਨਾਲ ਜਿਹੜੀ ਫੰਗਸ ਆ ਉਹ ਇੱਥੇ ਫੈਲਦੀ ਆ, ਤੇ ਜਿਵੇਂ ਪੱਤਾ ਲਪੇਟ ਹੋ ਗਈ ਤੇ ਗੋਭ ਦੀ ਸੁੰਡੀ ਆ, ਉਹ ਵੀ ਇਸ ਏਰੀਏ ਦੇ ਵਿੱਚ ਵਧੇਰੇ ਸਾਨੂੰ ਪਹਿਲਾਂ ਹੀ ਐਡਵਾਂਸ ਨਜ਼ਰ ਆ ਜਾਂਦੀ ਆ, ਕਿਉਂਕਿ ਉਹ ਜਿਹੜਾ ਦਰਿਆ ਆ ਉਹਦਾ ਇਫੈਕਟ ਜਿਹੜਾ ਉਹ ਜ਼ਰੂਰ ਪੈਂਦਾ। ਪਰ ਇਸ ਏਰੀਏ ਦੇ ਲਈ ਇਸ ਗੱਲ ਦਾ ਵਰਦਾਨ ਵੀ ਆ, ਕਿਉਂਕਿ ਜਿਹੜਾ ਪਾਣੀ ਆ ਉਹ ਦਰਿਆ ਦੀ ਸੇਮ ਦੇ ਕਾਰਨ ਇੱਥੇ ਬਹੁਤ ਉੱਪਰ ਆ। 15 ਕੁ ਫੁੱਟ ਦੇ ਉੱਤੇ ਜਿਹੜਾ ਲੈਵਲ ਪਾਣੀ ਦਾ ਉਹ ਇੱਥੇ ਹੈਗਾ। ਜਿੰਨੀਆਂ ਵੀ ਮੋਟਰਾਂ ਨੇ ਜਾਂ ਇੰਜਣਾਂ ਦੇ ਉੱਤੇ ਪੱਖੇ ਨੇ, ਉਹ ਉੱਤੇ ਹੀ ਪਏ ਆ। ਜਿਹੜੀਆਂ ਖੂਹੀਆਂ ਆ ਉਹ ਇਸ ਏਰੀਏ ਦੇ ਵਿੱਚ ਬਹੁਤੀਆਂ ਜ਼ਿਆਦਾ ਪੱਟਣੀਆਂ ਨਹੀਂ ਪੈਂਦੀਆਂ। ਅੱਜ ਦੀ ਜਿਹੜੀ ਤਾਦਾਦ ਆ ਪਾਣੀ ਦੀ, ਨਿੱਤ ਪ੍ਰਤੀ ਨਿੱਤ ਜਿਹੜੀ ਉਹ ਸੰਸਾਰ ਦੇ ਉੱਤੇ ਇਹ ਗੱਲ ਬਾਰ-ਬਾਰ ਰਿਪੀਟ ਕੀਤੀ ਜਾਂਦੀ ਆ ਕਿ ਪਾਣੀ ਜਿਹੜਾ ਆ ਉਹ ਧਰਤੀ ਦੇ ਵਿੱਚੋਂ ਜ਼ਿਆਦਾ ਨਾ ਕੱਢਿਆ ਜਾਵੇ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਆ ਉਹ ਖੁਸ਼ਹਾਲ ਉਹ ਰਹਿ ਸਕੇ। ਪਰ ਅਸੀਂ ਗੱਲ ਇੱਥੇ ਕਰਦੇ ਹਾਂ ਬਿਮਾਰੀਆਂ ਦੀ, ਤੇ PU Punjab university Ludhiana ਨੂੰ ਵੀ ਇਸ ਏਰੀਏ ਦੇ ਜਿਹੜੇ ਕਿਸਾਨ ਆ ਉਹਨਾਂ ਵੱਲੋਂ ਇਸ ਗੱਲ ਦੀ ਅਪੀਲ ਕੀਤੀ ਜਾਂਦੀ ਆ ਕਿ ਇਸ ਗੱਲ ਦੇ ਉੱਤੇ ਧਿਆਨ ਦਿੱਤਾ ਜਾਵੇ ਕਿ ਕਿਉਂ ਇਸ ਏਰੀਏ ਦੇ ਵਿੱਚ ਜਿਹੜੀਆਂ ਬਿਮਾਰੀਆਂ ਆ ਉਹ ਵਧੇਰੇ ਪੈਂਦੀਆਂ ਹੋਰ ਏਰੀਏ ਦੇ ਨਾਲੋਂ, ਜਿਵੇਂ ਢਾਹਾ ਜਾਂ ਦੁਆਬਾ ਏਰੀਆ ਉਹ ਹੈਗਾ। ਸਤਲੁਜ ਦਾ ਇਹ ਧੂਸੀ ਬੰਨ੍ਹ ਜਿਹੜਾ ਕਿ ਰੋਪੜ ਤੋਂ ਹੈੱਡ ਤੋਂ ਚਾਲੂ ਹੋ ਕੇ ਅੱਗੇ ਲੁਧਿਆਣੇ ਵੱਲ ਇਹ ਜਿਉਂ-ਜਿਉਂ ਸਤਲੁਜ ਦੇ ਨਾਲ ਨਾਲ ਇਹ ਘੁੰਮਦਾ।